ਇਹ ਸਪਸ਼ਟ ਆ, ਨਾ ਕੇਂਦਰ ਨਾ ਪੰਜਾਬ ਤੇ ਨਾ ਹੀ ਹੋਰ ਜਥੇਬੰਦੀਆਂ ਨਾਲ ਤੁਹਾਡਾ ਕੋਈ ਹਜੇ ਤਾਲਮੇਲ, ਕੋਈ ਗੱਲਬਾਤ ਨਹੀਂ ਸ਼ੁਰੂ ਹੋਈ।
ਸਾਡੇ ਨਾਲ ਜਿਹੜੀ ਬੈਠ ਕੇ ਮੀਟਿੰਗ ਕਰਨੀ ਹੁੰਦੀ ਵੀ ਅੱਗੇ ਕੀ ਕਰੀਏ, ਨਹੀਂ ਹੋਈ।
ਹਾਂ
ਹਾਲ ਚਾਲ ਪੁੱਛਣ ਤੇ ਜਿਹੜੇ ਮੈਸੇਜ ਆ ਰਹੇ ਆ, ਉਹ ਵੀ ਸਾਨੂੰ ਮੀਡੀਆ ਰਾਹੀਂ ਆ ਜਿਹੜਾ ਹੋਇਆ।
ਹਾਂ, ਲੱਗਦਾ ਕਿ ਟਿਕੈਤ ਵਿੱਚ ਪੈ ਕੇ ਮਾਮਲਾ ਸੁਲਝਾ ਦੇਣਗੇ, ਮਤਲਬ ਉਵੇਂ।
ਦੇਖੋ, ਇਹ ਇਸ਼ੂ ਵੱਡਾ ਹੈ, ਇਕੱਠੇ ਰਹੇ ਹਾਂ ਅਸੀਂ ਸਾਰੇ, ਹਜੇ ਉਹ ਗੱਲ ਠੀਕ ਨਹੀਂ।
ਮਤਲਬ ਤੁਸੀਂ ਇੱਕ ਸਿੱਧੂਪੁਰ ਜਥੇਬੰਦੀ ਨੇ ਇੱਕ ਸਪਸ਼ਟ ਲਾਈਨ ਖਿੱਚੀ ਵੀ ਹੈ, ਕਰੜੀ ਲਾਈਨ ਖਿੱਚੀ ਵੀ ਹੈ ਇਸ ਗੱਲ ਤੇ।
ਨਹੀਂ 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 ਨਹੀਂ।
18 ਦਿਨ ਹੋ ਗਏ ਮਰਨ ਵਰਤ ਤੇ, ਹਜੇ ਤੱਕ ਤੁਹਾਡੀ ਉਹ ਜਥੇਬੰਦੀਆਂ ਨਾਲ ਕੋਈ ਗੱਲਬਾਤ ਨਹੀਂ ਚੱਲੀ ਵੀ ਤੁਸੀਂ ਹੀ ਪਹਿਲ ਕਦਮੀ ਕਰ ਲੈਂਦੇ, ਤੁਸੀਂ ਕੋਸ਼ਿਸ਼ ਕੀਤੀ ਪਹਿਲ ਕਦਮੀ ਕਰਨ ਦੀ?
ਇਹ ਲੋਕਾਂ ਦੇ ਵਿੱਚ ਨਾ ਪ੍ਰਚਾਰ ਆ ਜਿਹੜਾ ਗਲਤ ਬਣਿਆ ਪਿਆ ਬਈ ਪਤਾ ਨਹੀਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਜਾਣ, ਛੇਤੀ ਹੱਲ ਹੋ ਜੇ, ਸਾਨੂੰ ਘਰੋਂ ਉੱਠਣਾ ਨਾ ਪਵੇ। ਬਹੁਤ ਲੋਕ ਸਾਨੂੰ ਉਦੋਂ ਇਹ ਕਹਿ ਰਹੇ ਸੀ ਵੀ ਯਾਰ ਤੁਸੀਂ ਕਿਸਾਨਾਂ ਦਾ ਮੋਰਚਾ ਕਿ ਜਿਹਨੂੰ ਕਿਸਾਨਾਂ ਦਾ ਮੋਰਚਾ ਹੈ, ਸਟੇਜ ਕਾਮਰੇਡਾਂ ਨੂੰ ਦਿੱਤੀ ਹੋਈ ਹੈ। ਇਹ ਜਿਹੜੇ ਹੁਣ ਲੋਕ ਇਹ ਸਾਡੇ ਤੇ ਉਦੋਂ ਸਵਾਲ ਕਰਦੇ ਸੀਗੇ, ਭਾਈ ਹੁਣ ਉਹ ਧਿਰਾਂ ਤਾਂ ਹੈ ਨਹੀਂ ਸਾਡੇ, ਜਿਹੜਾ ਤੁਹਾਨੂੰ ਸ਼ੱਕ ਲੱਗਦਾ ਹੁਣ ਆ ਜਾਓ ਫਿਰ, ਹੁਣ ਤਾਂ ਮੈਦਾਨ ਖੁੱਲ੍ਹਾ ਹੈ।
ਮੁੱਖ ਮੰਤਰੀ ਜਿਹੜੇ ਪੰਜਾਬ ਦੇ ਨੇ ਭਗਵੰਤ ਮਾਨ, ਪੰਜਾਬ ਸਰਕਾਰ, ਉਹਦਾ ਕਿਹੋ ਜਿਹਾ ਰਵੱਈਆ ਤੁਸੀਂ ਦੇਖ ਰਹੇ ਹੋ? ਹਾਂ ਠੀਕ ਆ, ਤੁਹਾਡਾ ਸਿੱਧਾ ਸੈਂਟਰ ਦੇ ਨਾਲ ਆ, ਪਰ ਉਹਦਾ ਰਵੱਈਆ ਕੀ?
ਇਸ ਹਾਲਾਤ ਦੇ ਵਿੱਚੋਂ ਹਜੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਹਜੇ ਕੀ ਸਟੇਟਾਂ ਦੀ ਨੀਤੀ ਹੈ, ਕੀ ਅੰਦਰ ਖਾਤੇ ਰਲੇ ਵੇ ਆ, ਸਾਨੂੰ ਪੂਰਾ ਸ਼ੱਕ ਦੇ ਘੇਰੇ ਦੇ ਵਿੱਚ ਹੈਗੇ ਆ ਪੰਜਾਬ ਸਰਕਾਰ।
ਜਿਹੜੇ ਹਰਿਆਣੇ ਵਾਲੇ ਪਾਸਿਓਂ ਵੱਖੋ ਵੱਖ ਬਿਆਨ ਆ ਰਹੇ ਆ, ਖਾਸ ਕਰਕੇ ਵੀ ਉੱਥੋਂ ਇੰਨੀਆਂ ਲੜਕੀਆਂ ਗਾਇਬ ਹੋ ਗਈਆਂ ਜਾਂ ਨਸ਼ੇ ਨੂੰ ਲੈ ਕੇ ਜਾਂ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਫੈਲਾਈਆਂ ਜਾ ਰਹੀਆਂ।
ਬੀਜੇਪੀ ਮਾਹਰ ਹੈ ਇਸ ਗੱਲਾਂ ਦੇ ਵਿੱਚ, ਚਾਹੇ ਇਹਨਾਂ ਦੇ ਮੰਤਰੀ ਦਾ ਬਿਆਨ ਹੋਵੇ, ਚਾਹੇ ਇਹਨਾਂ ਦੇ ਪ੍ਰਧਾਨ ਦਾ ਹੋਵੇ, ਚਾਹੇ ਇਹਨਾਂ ਦੇ ਵਰਕਰਾਂ ਦਾ ਹੋਵੇ, ਕੁੱਲ ਮਿਲਾ ਕੇ ਜੋ ਆਰਐਸਐਸ ਦੀ ਘੜ ਕੇ ਨੀਤੀ ਇਹਨਾਂ ਨੂੰ ਦਿੱਤੀ ਪਈ ਹੈ, ਉਹਤੇ ਹੀ ਪ੍ਰਚਾਰ ਕਰਦੇ ਨੇ। ਇਹ ਭੁਲੇਖੇ 'ਚ ਨਾ ਰਹੇ ਸਰਕਾਰ, ਚਾਹੇ ਉਹ ਸਟੇਟ ਦੀ ਹੈ, ਚਾਹੇ ਉਹ ਕੇਂਦਰ ਦੀ ਹੈ, ਚਾਹੇ ਉਹ ਹਰਿਆਣੇ ਵਾਲੇ ਆ, ਜਿਹੜਾ ਉਹ ਸਿਰ ਲੱਗੂਗਾ ਬਹੁਤ ਮਹਿੰਗਾ ਪਊਗਾ।
ਸਤਿ ਸ਼੍ਰੀ ਅਕਾਲ ਜੀ, ਖਨੌਰੀ ਮੌਜੂਦ ਆ ਅੱਜ 18ਵਾਂ ਦਿਨ। 18ਵੇਂ ਦਿਨ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, 18 ਦਿਨ ਹੋ ਗਏ ਨੇ। ਸਿਹਤ ਨੂੰ ਲੈ ਕੇ ਵੀ ਜਾਣਕਾਰੀ ਤੁਹਾਨੂੰ ਦਵਾਂਗੇ ਵੀ ਉਹਨਾਂ ਦੀ ਸਿਹਤ ਦਾ ਕੀ ਹਾਲ ਚਾਲ ਆ। ਹਾਲਾਂਕਿ ਪਿਛਲੇ 4-5 ਦਿਨਾਂ ਤੋਂ ਬਹੁਤ ਸਾਰੀਆਂ ਚੀਜ਼ਾਂ ਅਪ ਡਾਊਨ ਹੋ ਰਹੀਆਂ ਗੀਆਂ। ਬੀਪੀ ਦੀ ਗੱਲ ਕਰ ਲਈਏ ਜਾਂ ਅਸੀਂ ਮੈਡੀਕਲ ਰਿਪੋਰਟ ਦੀ ਜਦੋਂ ਗੱਲ ਕਰਦੇ ਹਾਂ ਤਾਂ ਉਹ ਸਾਰਾ ਕੁਝ ਸਥਿਰ ਨਹੀਂ। ਪਰ ਜੇ ਅਸੀਂ ਪਿੱਛੇ ਮੁੜ ਕੇ ਦੇਖਦੇ ਹਾਂ ਪੰਜਾਬ ਵਾਲੇ ਪਾਸੇ, ਉੱਥੇ ਵੀ ਕਿਸਾਨ ਜਥੇਬੰਦੀਆਂ ਜਿਹੜੀਆਂ ਇਸ ਮੋਰਚੇ ਦੇ ਨਾਲ ਨਹੀਂ ਸੰਬੰਧਿਤ ਜਾਂ ਜਿਹੜੀਆਂ ਨਹੀਂ ਆਈਆਂ, ਉਹਨਾਂ ਨੂੰ ਲੈ ਕੇ ਵੀ ਸੋਸ਼ਲ ਮੀਡੀਆ ਦੇ ਉੱਤੇ ਵੱਖੋ ਵੱਖ ਧਾਰਨਾਵਾਂ ਬਣਦੀਆਂ ਜਾ ਰਹੀਆਂ ਗੀਆਂ। ਕੱਲ੍ਹ ਹੀ ਸਾਡੀ ਉਗਰਾਹਾਂ ਸਾਹਿਬ ਨਾਲ ਵੀ ਗੱਲਬਾਤ ਹੋਈ, ਉਹਨਾਂ ਨੇ ਕਿਹਾ ਵੀ ਅਸੀਂ ਵੀ ਮੀਟਿੰਗ ਕਰ ਰਹੇ ਹਾਂ ਇਹਦੇ ਬਾਰੇ, ਪਰ ਕੀ ਮੀਟਿੰਗ ਤੋਂ ਬਾਅਦ SKM ਜਾਂ ਹੋਰ ਜਿਹੜੀਆਂ ਜਥੇਬੰਦੀਆਂ ਉਹ ਇਹਨਾਂ ਦੇ ਨਾਲ ਆ ਕੇ ਇੱਥੇ ਬੈਠਣਗੀਆਂ ਤੇ ਦਿੱਲੀ ਵਾਲੇ ਪਾਸਿਓਂ ਜਾਂ ਪੰਜਾਬ ਵਾਲੇ ਪਾਸਿਓਂ ਗੌਰਮੈਂਟ ਦਾ ਕੋਈ ਸੰਦੇਸ਼ ਆਇਆ ਜਾਂ ਨਹੀਂ ਆਇਆ? ਸਾਡੇ ਨਾਲ ਮੌਜੂਦ ਨੇ ਕਾਕਾ ਕੋਟੜਾ ਜੀ। ਕਾਕਾ ਜੀ, ਕੀ ਲੱਗਦਾ ਹੈਗਾ ਵੀ ਹਜੇ ਜਿਹੜੀ ਸਿਹਤ ਆ, ਅੱਜ ਦੀ ਜਿਹੜੀ ਸਵੇਰ ਦੀ ਮੈਡੀਕਲ ਰਿਪੋਰਟ ਆ, ਉਹ ਕੀ ਕਹਿ ਰਹੀ ਹੈ ਕਿ ਮੈਡੀਕਲ ਹਜੇ ਹੋਣਾਗਾ?
ਪਹਿਲਾਂ ਤਾਂ ਸਭ ਰਤਨ, ਜਿਹੜਾ ਤੁਸੀਂ ਲਗਾਤਾਰ ਇਸ ਮੋਰਚੇ ਨੂੰ ਕਵਰ ਕਰ ਰਹੇ ਹੋ, ਜਿਹੜੀ ਡੱਲੇਵਾਲ ਸਾਹਿਬ ਦੀ ਸਿਹਤ ਦੀ ਗੱਲ ਹੈ, ਅੱਜ 18ਵਾਂ ਦਿਨ ਹੋ ਗਿਆ।
ਜੀ।
ਸਿਹਤ ਦੇ ਵਿੱਚੋਂ ਤਾਂ ਉਹ ਜਿਹੜਾ ਠੀਕ ਹੈ ਵੀ ਉਹ ਰੁਕਾਵਟ ਆਉਣੀ ਆਉਣੀ ਆ।
ਜੀ।
ਦੋ ਕੁ ਦਿਨ ਇਹ ਪਈ ਗਿਆ ਵੀ ਡਾਕਟਰ ਕੁਛ ਹੋਰ ਕਹਿੰਦੇ ਨੇ, ਇੱਧਰੋਂ ਰਿਪੋਰਟ ਹੋਈ ਜਾਂਦੀ ਸੀ ਤੇ ਉਹ ਸਾਰਾ ਕੁੱਲ ਮਿਲਾ ਕੇ ਜਿਹੜਾ ਉਹਨਾਂ ਦਾ ਵਜਨ ਘਟਣਾ ਤੇ ਉਹ ਸਾਰਾ ਕੁਛ ਆ ਹੀ ਰਿਹਾ।
ਜੀ। ਜੀ। ਜੀ ਜੀ। ਜੀ।
ਤਾਂ ਸਿਹਤ ਦੇ ਪੱਖ ਤੋਂ ਬੰਦੇ ਦਾ ਜਦੋਂ ਮਾਨਸਿਕ ਤੌਰ 'ਤੇ ਮਨ ਬਣਾਇਆ ਹੋਇਆ, ਮੈਂ ਪਹਿਲੀ ਵਾਰ ਵੇਖਿਆ ਕੋਈ ਉਹਨੂੰ ਇਹ ਚਿੰਤਾ ਨਹੀਂ ਕਿ ਵੀ ਮੋਰਚਾ ਗੱਲਬਾਤ ਕੋਈ ਸਰਕਾਰ ਕਰਦੀ ਹੈ ਕਿ ਨਹੀਂ ਕਰਦੀ ਜਾਂ ਆਸੇ ਪਾਸੋਂ ਨਹੀਂ ਆਉਂਦਾ, ਵੀ ਕੋਈ ਗੱਲ ਨਹੀਂ।
ਜੀ।
ਤਾਂ ਇਸ ਮਾਨਸਿਕ ਤੌਰ 'ਤੇ ਤਾਂ ਡੱਲੇਵਾਲ ਸਾਹਿਬ ਤਿਆਰ ਨੇ।
ਹੂੰ।
ਜਿੰਨੇ ਵੀ ਅਸੀਂ ਅੱਗੇ ਪ੍ਰੋਗਰਾਮ ਬਹੁਤ ਦੇਖੇ ਨੇ, ਅਸੀਂ ਅੱਗੇ ਵੀ 5 ਵਾਰੀ ਮਰਨ ਵਰਤ 'ਤੇ ਬੈਠੇ ਨੇ।
ਜੀ।
ਅੱਗੇ ਸਾਨੂੰ ਕਿਸੇ ਹੋਰ ਤਾੜਨਾ ਕਰਦੇ ਹੁੰਦੇ ਵੀ ਸਾਲੇ ਤੁਸੀਂ ਐਂ ਨਹੀਂ ਕਰਦੇ, ਐਂ ਨਹੀਂ ਕਰਦੇ, ਐਂ ਨਹੀਂ ਕਰਦੇ।
ਜੀ। ਜੀ।
ਐਤਕੀ ਉਹਨੂੰ ਇਹ ਚਿੰਤਾ ਨਹੀਂ।
ਹੂੰ।
ਜਦੋਂ ਅਸੀਂ ਕੋਈ ਗੱਲ ਕਰਦੇ ਹਾਂ ਵਿਆਹ ਕਰੇ ਯਾਰ ਕਰ ਲਓ ਜਿਵੇਂ ਤੁਹਾਨੂੰ ਠੀਕ ਲੱਗਦਾ,
ਹੂੰ।
ਬਈ ਠੀਕ ਵਾਲੀ ਦੇ ਵਿੱਚੋਂ ਤਾਂ ਮਾਨਸਿਕ ਤੌਰ 'ਤੇ ਹੈਗੇ ਤਿਆਰ। ਦੂਜੀ ਤੁਸੀਂ ਗੱਲ ਇੱਕ ਕੀਤੀ ਸੀ ਵੀ ਗੱਲਬਾਤ ਵਾਲੀ
ਜੀ।
ਸਥਿਤੀ ਦੇ ਵਿੱਚੋਂ ਸਮਾਂ ਗੱਲਬਾਤ ਲਈ ਤਾਂ ਜਿਹੜਾ 26 ਨੂੰ ਪੰਜਾਬ ਸਰਕਾਰ ਵਾਲਿਆਂ ਨੇ ਵੀ ਹੀ ਜਿਹੜਾ ਹਮਲਾ ਚੱਕਣ ਦੀ ਕੋਸ਼ਿਸ਼ ਕੀਤੀ ਆ। ਚਲੋ ਪਿੱਛੋਂ ਜਿਹੜੇ ਹਿਸਾਬ ਨਾਲ ਸਰਕਾਰ ਸਾਨੂੰ ਤੋਰਨਾ ਚਾਹੁੰਦੀ ਸੀ, ਅਸੀਂ ਨਹੀਂ ਤੁਰੇ।
ਹੂੰ।
ਸਰਕਾਰ ਇਹ ਕਰਨਾ ਚਾਹੁੰਦੀ ਸੀ, ਬੜੀ ਵਿਉਂਤਬੰਦੀ ਦੇ ਨਾਲ ਉਹਨੂੰ ਲੁਧਿਆਣੇ ਦੇ ਵਿੱਚ ਰੱਖਿਆ ਵੀ ਇਹ ਮੋਰਚਾ 'ਚੋਂ ਉੱਠ ਕੇ ਲੁਧਿਆਣੇ ਵੱਲ ਨੂੰ ਆ ਜਾਣਗੇ। ਤਾਂ ਅਸੀਂ ਕਿਹਾ ਵੀ ਜਿਹੜਾ ਮੋਰਚਾ ਜ਼ਰੂਰੀ ਹੈ, ਕੋਈ ਗੱਲ ਨਹੀਂ, ਡੱਲੇਵਾਲ ਸਾਹਿਬ ਨੂੰ ਚੱਕ ਕੇ ਤਾਂ ਠੀਕ ਹੈ। ਉਹ ਮੋੜ ਕੀਤਾ ਜਿਹੜਾ ਅਸੀਂ ਮੁੱਖ ਮੰਤਰੀ ਦੇ ਘਰ ਦਾ ਘਿਰਾਓ ਕਰਨਾ ਪਿਆ, ਉਹ ਚਲੋ ਸਾਰੀ ਗੱਲ ਆ ਕੇ ਮੋਰਚੇ 'ਚ ਸ਼ਾਮਲ ਹੋ ਗਿਆ। ਨਾ ਆਪਾਂ ਨੂੰ ਕੋਈ ਇੱਧਰੋਂ ਹਜੇ ਤੱਕ ਹਰਿਆਣਾ ਵਾਲਿਆਂ ਵੱਲੋਂ ਸਟੇਟ ਵੱਲੋਂ ਗੱਲਬਾਤ, ਨਾ ਕੋਈ ਕੇਂਦਰ ਵੱਲੋਂ। ਉਹ ਹਵਾ 'ਚ ਬਿਆਨ ਤਾਂ ਆ ਰਹੇ ਨੇ ਕਿਤੇ ਖੇਤੀ ਮੰਤਰੀ ਦਾ। ਮੈਂ ਕਹਿੰਦਾ ਵੀ ਸਭ ਤੋਂ ਮਹੱਤਵਪੂਰਨ ਤਾਂ ਬਿਆਨ ਉਪ ਰਾਸ਼ਟਰਪਤੀ ਦਾ ਆਇਆ।
ਜੀ।
ਖੇਤੀ ਮੰਤਰੀ ਨੂੰ ਇਹ ਕਹਿਣਾ ਬਈ ਜੇ ਕੋਈ ਕਿਸਾਨਾਂ ਨਾਲ ਤੁਸੀਂ ਐਗਰੀਮੈਂਟ ਕੀਤਾ ਤਾਂ ਲਾਗੂ ਕਿਉਂ ਨਹੀਂ ਕੀਤਾ।
ਹੂੰ।
ਹੁਣ ਉਪ ਰਾਸ਼ਟਰਪਤੀ ਦਾ ਕਿਹਾ, ਉਹ ਰਾਜ ਸਭਾ ਦਾ ਚੇਅਰਮੈਨ ਹੈ, ਤਾਂ ਹਜੇ ਵੀ ਸਰਕਾਰ ਨਾ ਮੰਨੇ, ਨਾ ਕੋਈ ਮੀਟਿੰਗ ਕਰੇ, ਨਾ ਅਣਗੌਲੀ ਕੀਤੀ ਹੈ। ਮੈਨੂੰ ਲੱਗਦਾ ਵੀ ਸਖਤ ਕਾਰਵਾਈ ਉਹਨਾਂ ਨੂੰ ਕਰਨੀ ਚਾਹੀਦੀ ਹੈ। ਉੱਚੇ ਬਹੁਤ ਵੱਡਾ ਉੱਚ ਪਦ ਹੈ ਉਹ। ਅਸੀਂ ਕੱਲ੍ਹ ਉਹਨਾਂ ਨੂੰ ਇੱਕ ਖੁੱਲ੍ਹੀ ਚਿੱਠੀ ਡੱਲੇਵਾਲ ਸਾਹਿਬ ਵੱਲੋਂ ਲਿਖੀ ਆ ਪ੍ਰਧਾਨ ਮੰਤਰੀ ਦੇ ਨਾਂ 'ਤੇ।
ਜੀ। ਜੀ। ਜੀ।
ਅੱਗੇ ਸਰਕਾਰ ਹੁਣ ਕੁਛ ਕਰਦੀ ਹੈ ਕਿ ਨਹੀਂ ਕਰਦੀ, ਇਸ ਲਈ ਮੈਨੂੰ ਲੱਗਦਾ ਵੀ ਸਰਕਾਰ ਵੱਲੋਂ ਹਜੇ ਤੱਕ ਸਾਨੂੰ ਕੋਈ ਮੈਸੇਜ ਨਾ ਅੰਦਰ ਨਾ ਬਾਹਰ, ਹਜੇ ਨਾ ਓਪਨ ਕੋਈ ਨਹੀਂ ਆਇਆ।
ਜੀ। ਜੀ। ਇੱਕ ਜਿਹੜੇ ਹਰਿਆਣੇ ਵਾਲੇ ਪਾਸਿਓਂ ਵੱਖੋ ਵੱਖ ਬਿਆਨ ਆ ਰਹੇ ਆ, ਖਾਸ ਕਰਕੇ ਵੀ ਉੱਥੋਂ ਇੰਨੀਆਂ ਲੜਕੀਆਂ ਗਾਇਬ ਹੋ ਗਈਆਂ ਜਾਂ ਨਸ਼ੇ ਨੂੰ ਲੈ ਕੇ ਜਾਂ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਫੈਲਾਈਆਂ ਜਾ ਰਹੀਆਂ, ਉਹਦਾ ਤੁਹਾਨੂੰ ਕੀ ਲੱਗਦਾ ਗਾ ਵੀ IT wing ਉਹੋ ਜਿਹਾ ਪ੍ਰਚਾਰ ਕਰ ਰਿਹਾ ਬੀਜੇਪੀ ਦਾ ਜਾਂ ਇਹਦੇ ਪਿੱਛੇ ਕੋਈ ਹੋਰ ਕਾਰਨ?
ਵੇਖੋ, ਜਿਹੜੀ ਉਹਨਾਂ ਦੀ ਜਦੋਂ ਮੋਰਚਾ ਲੱਗਦਾ ਹੈ, ਮੋਰਚੇ ਦੇ ਵਿੱਚ ਜਿਹੜੇ ਚੜਾਅ ਉਤਰਾਅ ਆਉਂਦੇ ਨੇ, ਉਹ ਗੱਲ ਕਰ ਰਹੇ 2020 ਵਾਲੀ।
ਜੀ।
20 ਦੇ ਵਿੱਚ ਬੀਜੇਪੀ ਨੇ ਬਹੁਤ ਕੁਝ ਕੀਤਾ, ਬਹੁਤ ਪ੍ਰਚਾਰ ਕੀਤਾ।
ਜੀ।
ਇਹ ਜਿਹੜੀਆਂ ਉਹਨਾਂ ਨੇ ਪਿੱਛੇ ਵਾਲੀਆਂ ਚੱਕ ਕੇ ਗੱਲਾਂ ਬਿਆਨ ਦੇਣੀਆਂ ਬਈ 700 ਲੜਕੀਆਂ ਗੈਪ ਨੇ, ਮੈਨੂੰ ਲੱਗਦਾ ਵੀ ਸਾਡੇ ਉਦੋਂ ਜਦੋਂ ਅਸੀਂ 32 ਸੀਗੇ, ਦੂਜੇ ਸਟੇਟਾਂ ਦੇ ਸਾਡੇ ਨਾਲ ਆਗੂ ਸੀਗੇ, ਰੋਜ਼ ਸਾਡੀ ਮੀਟਿੰਗ ਹੁੰਦੀ ਸੀ, ਰੋਜ਼ ਪ੍ਰਸ਼ਾਸਨ ਨਾਲ ਮੀਟਿੰਗ ਹੁੰਦੀ ਸੀ, ਦਿੱਲੀ ਵਾਲੇ ਪ੍ਰਸ਼ਾਸਨ ਨਾਲ ਹੁੰਦੀ ਸੀ।
ਜੀ। ਜੀ।
ਇਹੋ ਜਿਹੀ ਗੱਲ ਸਾਡੇ ਸਾਹਮਣੇ ਉਦੋਂ ਤਾਂ ਕੋਈ ਉੱਠ ਕੇ ਨਹੀਂ ਆਈ, ਨਹੀਂ ਤਾਂ ਕਿਸੇ ਪਰਿਵਾਰ ਵੱਲੋਂ ਆ ਜਾਂਦਾ ਇਸ਼ੂ ਬਈ ਇਹ ਕੁਛ ਹੋਇਆ।
ਹੂੰ। ਜੀ। ਹੂੰ।
ਇਹ ਉਹ ਤਾਂ ਹੁਣ ਮਨ ਘੜਤ ਜਿਹੜਾ ਪ੍ਰਚਾਰ ਕਰਨਾ ਵੀ ਲੋਕਾਂ ਦਾ ਮੋਰਚਿਆਂ ਵੱਲੋਂ ਮੂੰਹ ਮੋੜਨਾ, ਮੈਨੂੰ ਲੱਗਦਾ ਵੀ ਉਹ ਹੁਣ ਉਹਨਾਂ ਨੂੰ ਮਹਿੰਗਾ ਪੈ ਰਿਹਾ।
ਹੂੰ।
ਜਿਵੇਂ ਕੱਲ੍ਹ ਹੀ ਹਰਿਆਣੇ ਦੇ ਵਿੱਚੋਂ 7-8 ਜਥੇਬੰਦੀਆਂ ਜਿਹੜੀਆਂ ਐਸਕੇਐਮ ਦੂਜਿਆਂ ਨਾਲ ਸੰਬੰਧ ਸੀ, ਉਹ ਵੀ ਆਈਆਂ ਨੇ।
ਜੀ।
ਉਹ ਸਾਰੀਆਂ ਆਉਣੀਆਂ ਸ਼ੁਰੂ ਹੋ ਗਈਆਂ। ਇਹਨਾਂ ਨੂੰ ਲੱਗਿਆ ਵੀ ਜਿਹੜਾ ਅਸੀਂ ਪ੍ਰਚਾਰ ਕੀਤਾ ਸੀ ਸਾਡੇ ਉਲਟਾ ਪੈ ਰਿਹਾ, ਤਾਂ ਉਹ ਸਾਡਾ ਪ੍ਰਚਾਰ ਹੈ।
ਹੂੰ।
ਮੈਨੂੰ ਇਹ ਲੱਗਦਾ ਵੀ ਬੀਜੇਪੀ ਮਾਹਰ ਹੈ ਇਸ ਗੱਲਾਂ ਦੇ ਵਿੱਚ, ਚਾਹੇ ਇਹਨਾਂ ਦੇ ਮੰਤਰੀ ਦਾ ਬਿਆਨ ਹੋਵੇ, ਚਾਹੇ ਇਹਨਾਂ ਦੇ ਪ੍ਰਧਾਨ ਦਾ ਹੋਵੇ, ਚਾਹੇ ਇਹਨਾਂ ਦੇ ਵਰਕਰਾਂ ਦਾ ਹੋਵੇ, ਕੁੱਲ ਮਿਲਾ ਕੇ ਜੋ ਆਰਐਸਐਸ ਦੀ ਘੜ ਕੇ ਨੀਤੀ ਇਹਨਾਂ ਨੂੰ ਦਿੱਤੀ ਪਈ ਹੈ ਉਹਤੇ ਹੀ ਪ੍ਰਚਾਰ ਕਰਦੇ ਨੇ।
ਹੂੰ। ਜੀ। ਦੂਜੇ ਪਾਸੇ ਜੇ ਆਪਾਂ ਕਾਕਾ ਜੀ ਗੱਲ ਕਰਦੇ ਆਂ ਵੀ ਇਕੱਠੇ ਹੋਣ ਦੀ, ਚਾਹੇ ਉਗਰਾਹਾਂ ਜਥੇਬੰਦੀ ਹੋਵੇ, ਐਸਕੇਐਮ ਹੋਵੇ, ਰਾਜੇਵਾਲ ਸਾਹਿਬ, ਸਾਰੇ ਜਿੰਨੇ ਵੀ ਹੈਗੇ ਨੇ, ਕੋਈ ਗੱਲਬਾਤ ਚੱਲ ਰਹੀ ਹੈ ਅੰਦਰ ਖਾਤੇ? ਕੋਈ ਮੀਟਿੰਗ ਹੋਈ? ਸਾਡੇ ਸੁਣਨ ਦੇ ਵਿੱਚ ਆਇਆ ਐਸਾ ਵੀ ਇੱਕ ਸਮਾਗਮ ਦੇ ਉੱਤੇ ਤੁਸੀਂ ਪਿਛਲੇ ਹਫ਼ਤਿਆਂ ਦੇ ਵਿੱਚ ਮਸਤੂਆਣਾ ਸਾਹਿਬ ਇਕੱਠੇ ਹੋਏ ਹੋ, ਜਾਂ ਉੱਥੇ ਜਾਂ ਉੱਥੋਂ ਕੋਈ ਗੱਲਬਾਤ ਅੱਗੇ ਵਧੀ?
ਨਹੀਂ, ਜਿਹੜਾ ਅਸੀਂ ਮਸਤੂਆਣੇ ਸਮਾਗਮ ਰੱਖਿਆ ਗਿਆ ਸੀਗਾ, ਉਹਨਾਂ ਸ਼ਹੀਦਾਂ ਪਰਿਵਾਰਾਂ ਵੱਲੋਂ ਅਖੰਡ ਪਾਠ ਪ੍ਰਕਾਸ਼ ਕਰਵਾਇਆ ਗਿਆ ਸੀ ਮਸਤੂਆਣੇ।
ਜੀ। ਜੀ।
ਜੇ ਮਸਤੂਆਣੇ ਇੱਕ ਬਹੁਤ ਵੱਡਾ ਕਦਮ ਚੁੱਕ ਰਹੇ ਨੇ, ਉਹਨਾਂ ਯਾਦਗਾਰ ਬਣਾ ਰਹੇ ਨੇ।
ਜੀ।
ਮੈਂ ਤਾਂ ਇਹ ਕਹਿਣਾ ਹੁੰਦਾ, ਮੈਂ ਕਦੇ ਨਹੀਂ ਇਸ ਝਿਫਦਾ, ਕਦੇ ਵੀ ਨਹੀਂ ਸੰਗਦਾ ਵੀ ਜਿਹੜਾ ਕੰਮ ਸਾਥੋਂ ਨਹੀਂ ਹੁੰਦਾ, ਇਹ ਕੰਮ ਸਾਡਾ ਸੀਗਾ, ਕਿਉਂਕਿ ਅਸੀਂ ਲੋਕਾਂ ਨੂੰ ਸੱਦਾ ਦਿੱਤਾ, ਸਾਡੇ ਸੱਦੇ ਦੇ ਮੁਤਾਬਕ ਲੋਕ ਮੋਰਚੇ 'ਚ ਗਏ।
ਜੀ। ਹੂੰ। ਹੂੰ।
ਉਹ ਜਿਹੜੇ ਸ਼ਹੀਦ ਹੋਏ ਜਾਂ ਉਹਨਾਂ ਪਰਿਵਾਰਾਂ ਦੇ ਜਿਹੜੇ ਪਿੱਛੇ ਪਰਿਵਾਰ ਰਹਿ ਗਏ ਨੌਕਰੀ ਵੱਲੋਂ, ਮਾਜਵੇ ਵੱਲੋਂ, ਉਹਨਾਂ ਨੇ ਬੜੇ ਗੇੜੇ ਲਾਏ।
ਹੂੰ।
ਉਹ ਸਾਡੇ ਤੇ ਇੱਕ ਪਹੁੰਚ ਕੀਤੀ, ਅਸੀਂ ਖੁੱਡੀਆਂ ਦੇ ਘਰ ਮੂਹਰੇ ਧਰਨਾ ਵੀ ਲਵਾਇਆ।
ਜੀ।
ਉਹਨਾਂ ਦੀ ਯਾਦਗਾਰ ਦੇ ਵਿੱਚ ਅਸੀਂ ਇਕੱਠੇ ਹੋਏ ਸਾਰੇ। ਉਹਨਾਂ ਨੇ ਜਿੰਨੀਆਂ ਜਥੇਬੰਦੀਆਂ ਨਾਲ ਤਾਲਮੇਲ ਕੀਤਾ ਉਹ ਆਈਆਂ, ਪਰ ਸਾਡੀ ਇਸ ਇਸ਼ੂ ਤੇ ਕਿਸੇ ਆਗੂ ਨਾਲ ਉੱਥੇ ਕੋਈ ਗੱਲਬਾਤ ਨਹੀਂ ਹੋਈ।
ਗੱਲਬਾਤ ਕੋਈ ਚੱਲ ਰਹੀ ਆ ਹੁਣ ਕਿ ਕੋਈ ਨਹੀਂ ਚੱਲ ਰਹੀ?
ਨਹੀਂ, ਸਾਡੀ ਕਿਸੇ ਨਾਲ ਨਹੀਂ ਗੱਲ ਚੱਲਦੀ, ਪਰ ਜੋ ਵੀ ਇੱਥੇ ਮੋਰਚੇ 'ਚ ਆਉਂਦਾ, ਜੀ ਆਇਆਂ, ਧੰਨਵਾਦ।
ਹੂੰ। ਹੂੰ। ਹੂੰ।
ਅਸੀਂ ਤਾਂ ਬਹੁਤ ਵਾਰੀ ਇਹ ਕਹਿਤਾ ਕਿ ਜਿਹੜੀਆਂ 12 ਮੰਗਾਂ ਨੇ ਉਹੀ ਮੰਗਾਂ ਨੇ ਜਿਹੜੀਆਂ ਅਸੀਂ ਛੱਡ ਕੇ ਆਏ ਹਾਂ।
ਹੂੰ। ਹੂੰ।
ਮਤਭੇਦ ਰਹਿਣ ਸਾਡੇ ਲੱਖ ਰਹਿਣ, ਏਜੰਡੇ ਵੱਖਰੇ ਵੱਖਰੇ ਆ, ਪਰ ਇੱਕ ਗੱਲ ਅਸੀਂ ਖੁੱਲ੍ਹ ਕੇ ਬੋਲਦੇ ਹਾਂ, ਕੋਈ ਝਿਜਕ ਨਹੀਂ।
ਹੂੰ। ਜੀ।
ਬਹੁਤ ਲੋਕ ਸਾਨੂੰ ਉਦੋਂ ਇਹ ਕਹਿ ਰਹੇ ਸੀ ਵੀ ਯਾਰ ਤੁਸੀਂ ਕਿਸਾਨਾਂ ਦਾ ਮੋਰਚਾ ਕਿ ਜਿਹਨੂੰ ਕਿਸਾਨਾਂ ਦਾ ਮੋਰਚਾ ਹੈ, ਸਟੇਜ ਕਾਮਰੇਡਾਂ ਨੂੰ ਦਿੱਤੀ ਹੋਈ ਆ।
ਹੂੰ। ਹੂੰ।
ਇਹ ਜਿਹੜੇ ਹੁਣ ਲੋਕ ਇਹ ਸਾਡੇ ਤੇ ਉਦੋਂ ਸਵਾਲ ਕਰਦੇ ਸੀਗੇ, ਭਾਈ ਹੁਣ ਉਹ ਧਿਰਾਂ ਤਾਂ ਹੈ ਨਹੀਂ ਸਾਡੇ 'ਚ।
ਹੂੰ
ਜਿਹੜਾ ਤੁਹਾਨੂੰ ਸ਼ੱਕ ਲੱਗਦਾ ਹੁਣ ਆ ਜਾਓ ਫਿਰ, ਹੁਣ ਤਾਂ ਮੈਦਾਨ ਖੁੱਲ੍ਹਾ ਹੈ।
ਹੂੰ
ਮੈਨੂੰ ਲੱਗਦਾ ਵੀ ਉਦੋਂ ਵੀ ਸਾਡੀ ਸਟੇਜ ਹੈ ਜਿਹੜੀ ਸਿੰਘੂ ਵਾਲੀ, ਟਿੱਕਰੀ ਵਾਲੀ, ਜਿਹੜੇ ਦੂਜੇ ਪਰੇ ਯੂਪੀ ਵਾਲੇ ਪਾਸੇ ਲੱਗੀ, ਸਾਰੀ ਕਿਸਾਨਾਂ ਦੀ ਸੀ।
ਜੀ।
ਨਾ ਉਦੋਂ ਕਾਂਗਰਸ ਦੀ ਸੀ, ਨਾ ਅਕਾਲੀਆਂ ਕਿਸੇ। ਹੁਣ ਵੀ ਸਟੇਜ ਹੈ ਜਿਹੜੀ ਨਰੋਲ ਕਿਸਾਨਾਂ ਦੀ ਹੈ। ਜੋ ਆਉਂਦਾ ਹੈ, ਕੋਈ ਵੀ ਆਵੇ, ਹਾਲ ਚਾਲ ਪੁੱਛਣ ਆਉਂਦਾ ਹੈ ਜਾਂ ਕੋਈ ਜਥੇਬੰਦੀ ਜਾਂ ਇਸ ਇਸ਼ੂਆਂ ਤੇ ਸਾਡੇ ਨਾਲ ਕੋਈ ਗੱਲਬਾਤ ਕਰਨਾ ਚਾਹੁੰਦੇ ਨੇ ਤਾਂ ਬੈਠਣ ਨੂੰ ਤਿਆਰ ਹਾਂ ਅਸੀਂ।
ਪਰ ਤੁਹਾਨੂੰ ਇਹ ਨਹੀਂ ਲੱਗ ਰਿਹਾ ਵੀ ਹਜੇ ਤੱਕ ਜਦੋਂ ਡੱਲੇਵਾਲ ਸਾਹਿਬ ਅੱਜ 18 ਦਿਨ ਹੋ ਗਏ ਮਰਨ ਵਰਤ ਤੇ, ਹਜੇ ਤੱਕ ਤੁਹਾਡੀ ਉਹ ਜਥੇਬੰਦੀਆਂ ਨਾਲ ਕੋਈ ਗੱਲਬਾਤ ਨਹੀਂ ਚੱਲੀ, ਵੀ ਤੁਸੀਂ ਹੀ ਪਹਿਲ ਕਦਮੀ ਕਰ ਲੈਂਦੇ, ਤੁਸੀਂ ਕੋਸ਼ਿਸ਼ ਕੀਤੀ ਪਹਿਲ ਕਦਮੀ ਕਰਨ ਦੀ?
ਨਹੀਂ, ਇਹ ਲੋਕਾਂ ਦੇ ਵਿੱਚ ਨਾ ਪ੍ਰਚਾਰ ਆ ਜਿਹੜਾ ਗਲਤ ਬਣਿਆ ਪਿਆ ਬਈ ਪਤਾ ਨਹੀਂ ਸਾਰੀਆਂ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਜਾਣ, ਛੇਤੀ ਹੱਲ ਹੋ ਜੇ, ਸਾਨੂੰ ਘਰੋਂ ਉੱਠਣਾ ਨਾ ਪਵੇ।
ਹੂੰ ਹਾਂ।
ਇੱਕ ਕਹਾਵਤ ਨਹੀਂ ਹੁੰਦੀ ਯਾਰ, ਪੰਚਾਇਤ ਦਾ ਇਕੱਠ ਹੈ, ਆਪਾਂ ਤਾਂ ਕੀ ਜਾਣਾ, ਪੰਚਾਇਤ ਕਿਹਦੀ ਹੈ?
ਹੂੰ
ਪਿੰਡ ਦੀ।
ਹੂੰ
ਅਸੀਂ ਇਸ਼ੂ ਖੇਤੀ ਕਰਨ ਵਾਲੇ ਲੋਕਾਂ ਨਾਲ ਲੜ ਰਹੇ ਹਾਂ, ਮਸਲਾ ਕਿਸਾਨਾਂ ਦਾ ਹੈ।
ਹੂੰ
ਜੇ ਇੱਥੋਂ ਤੱਕ ਦੂਜਿਆਂ ਦੇ ਮੋਢੇ ਧਰ ਕੇ ਕੁਝ ਹੁੰਦਾ ਹੁੰਦਾ ਤਾਂ ਖੁਦਕਸ਼ੀਆਂ ਦੀ ਥਾਂ ਥੋੜ੍ਹਾ ਹੀ ਹੁੰਦਾ।
ਹੂੰ
ਉਹ ਇੱਕ ਨਾਂ ਹੈ, ਨਾਂ ਲੱਗਦਾ ਕਿਸਾਨਾਂ ਦਾ।
ਹੂੰ ਹੂੰ
ਇਹ ਵੱਡੀ ਵਿਸ਼ਾ ਹੈ, ਵੱਡਾ ਏਜੰਡਾ ਹੈ, ਇਹ ਤੇ ਖੁੱਲ੍ਹ ਕੇ ਬੋਲ ਸਕਦੇ ਹਾਂ ਵੀ ਯਾਰ ਅਸੀਂ ਇਸ ਇਸ਼ੂਆਂ ਤੇ ਜਿਹੜੇ ਹੁਣ ਅਜੇ MSP guarantee ਕਾਨੂੰਨ ਤੇ ਕਿਸੇ ਨੂੰ ਕੀ ਦਿੱਕਤ ਹੈ, ਇਹ ਤੇ ਵੀ ਸਾਡੀ ਰਾਏ ਨਹੀਂ ਸਾਰਿਆਂ ਦੀ ਇਕੱਠੀ।
ਜੀ। ਹੂੰ ਹੂੰ
ਸਵਾਮੀਨਾਥਨ ਦੀ ਰਿਪੋਰਟ ਕਿਸੇ ਯੂਨੀਅਨ ਦਾ ਏਜੰਡਾ ਨਹੀਂ।
ਹੂੰ
ਪ੍ਰਧਾਨ ਮੰਤਰੀ ਨੇ 2004 ਦੇ ਵਿੱਚ ਕਮਿਸ਼ਨ ਬਣਾਇਆ, 6 'ਚ ਲਾਗੂ ਹੋਇਆ, ਹਜੇ ਤੱਕ ਅਸੀਂ ਲਾਗੂ ਨਹੀਂ ਕਰਵਾ ਸਕੇ।
ਹਾਂ।
ਇਹ ਤੇ ਕੀ ਇਸ਼ੂ ਹੈ? ਇਹ ਤੇ ਵੀ ਰੱਟਾ ਕਹਿੰਦੇ ਜੀ ਨਹੀਂ ਹੋਣਾ ਚਾਹੀਦਾ। ਉਹ ਜਿਹੜੇ ਅੰਦਰ ਰੱਟੇ ਪਏ ਨੇ,
ਹੂੰ
ਉਹ ਜਦੋਂ ਜਿੰਨਾ ਚਿਰ ਲੀਹ ਨਹੀਂ ਬਣਦੀ ਕਿਸਾਨਾਂ ਦੀ ਗੱਲ, ਫਿਰ ਉਹ ਜਿਹੜੀ ਨੀਤੀ ਪਾਲਿਸੀ ਦੇ ਅੰਦਰ ਰੱਟੇ ਨੇ ਉਹ ਲੋਕ ਨਹੀਂ ਸਮਝ ਰਹੇ।
ਹੂੰ ਹੂੰ ਹੂੰ
ਲੋਕਾਂ ਨੂੰ ਇਹ ਲੱਗਦਾ ਵੀ ਯਾਰ ਸਾਰੇ ਇਕੱਠੇ ਹੋ ਜਾਣ ਤਾਂ ਪਤਾ ਨਹੀਂ ਛੇਤੀ ਨਿਬੜ ਜੇ। ਪਰ ਜਿਹੜੇ ਮੋਰਚੇ ਹੁਣ ਜਿਹੜੇ ਕਿਸੇ ਨਾਲ ਜਿਹੜਾ ਕਿਸਾਨ ਵਿੰਗ ਹੈ ਉਹ ਆਪਦੀ ਰਾਜਨੀਤੀ ਪਾਰਟੀ ਨਾਲ ਜੁੜਿਆ ਹੋਇਆ, ਮੰਨ ਲਓ CPI ਹੈ, CPM ਹੈ ਜਾਂ ਦੂਜੀਆਂ ਪਾਰਟੀਆਂ ਦੇ ਸਾਡੇ ਵਿੰਗ ਦੇ ਵਿੱਚ ਸ਼ਾਮਲ ਸੀ ਉਹ ਮੋਰਚੇ ਦੇ ਵਿੱਚ, ਉਹ ਜਦੋਂ ਇਸ ਨੀਤੀ ਨਾਲ ਹੀ ਸਹਿਮਤ ਨਹੀਂ, ਤੁਸੀਂ ਯਾਰ ਉਹਨਾਂ ਨੂੰ ਵੇਖੀ ਜਾਂਦੇ ਵੀ ਉਹ ਆਉਣ ਪਤਾ ਨਹੀਂ ਫੇਰ ਨਿਬੜੇ।
ਹੂੰ ਹੂੰ ਹਾਂ ਹਾਂ ਹਾਂ। ਹੂੰ ਹੂੰ
ਅਸੀਂ ਜਿਹੜੇ ਖੇਤੀ ਕਰਨ ਵਾਲੇ ਹੋ, ਜਿਹੜੇ ਤੁਸੀਂ ਅਨਾਜ ਪੈਦਾ ਕਰਕੇ ਦਾਣਾ ਮੰਡੀ ਤੁਹਾਡੀ ਲੁੱਟ ਹੁੰਦੀ ਹੈ, ਇਹ ਮੋਰਚਾ ਉਹਨਾਂ ਦਾ ਹੈ। ਖੇਤਾਂ 'ਚੋਂ ਉੱਠ ਕੇ ਮੋਰਚੇ 'ਚ ਆਓ, ਇਹ ਨਾ ਵੇਖੋ ਫਲਾਨਾ ਜਾਊਗਾ ਫਲਾਨਾ ਜਾਊਗਾ, ਇਹ ਇਸ਼ੂ ਵੱਖਰਾ ਹੈ। ਪਰ ਅਸੀਂ ਮੈਨੂੰ ਇਹ ਲੱਗਦਾ ਫੇਰ ਵੀ ਜਿਹੜੇ ਵੀ ਇੱਥੇ ਆਉਂਦੇ ਆ, ਸਾਡਾ ਕੋਈ ਰੱਟਾ ਨਹੀਂ ਕਿਸੇ ਨਾਲ, ਨੀਤੀ ਪਾਲਿਸੀ ਵਾਲੇ ਹੈਗੇ ਆ, ਕੋਈ ਰੌਲਾ ਨਹੀਂ।
ਹੂੰ ਹੂੰ ਨਹੀਂ, ਇਹ ਗੱਲ ਉਹਨਾਂ ਵੱਲੋਂ ਵੀ ਨਹੀਂ ਚਲਾਈ ਗਈ ਤੁਹਾਡੇ ਨਾਲ? ਠੀਕ ਹੈ, ਤੁਹਾਡੀਆਂ ਉਹ ਨੀਤੀਆਂ ਨੂੰ ਲੈ ਕੇ ਬਹੁਤ ਸਾਰੇ ਮਤਭੇਦ ਹੈਗੇ ਆ, ਪਰ ਜਦੋਂ ਹੁਣ ਇੱਕ ਬੰਦਾ ਇੱਥੇ ਬੈਠਾ ਹੈਗਾ ਇੰਨੇ ਲੰਮੇ ਸਮੇਂ ਤੋਂ, ਉਹਨਾਂ ਵੱਲੋਂ ਕੋਈ ਪਹਿਲ ਕਦਮੀ ਕੋਈ ਕੀਤੀ ਗਈ ਹੈ? ਸਾਡੇ ਸੁਣਨ ਚ ਆਇਆ ਵੀ ਹਾਂ ਕੋਈ ਗੱਲਬਾਤ ਤੋਰੀ ਸੀ, ਉਵੇਂ ਨਹੀਂ, ਹੁਣ ਫੇਰ ਕੋਈ ਮੀਟਿੰਗ ਉਹਨਾਂ ਦੀ ਕੋਈ ਵੀਡੀਓ ਮੀਟਿੰਗ ਵੀ ਹੋ ਰਹੀ ਹੈ SKM ਦੀ, ਉਦੋਂ ਬਾਅਦ ਕੁਛ ਨਾ ਕੁਛ ਸ਼ਾਇਦ ਫੈਸਲਾ ਲੈ ਲੈਣਗੇ।
ਮੈਨੂੰ ਨਾ ਇੱਕ ਉਹ ਚਲੋ ਬਾਦਲ ਵਾਲੀ ਮੈਨੂੰ ਗੱਲ ਬਹੁਤ ਵਾਰੀ ਰੜਕਦੀ ਹੈ, ਬਹੁਤ ਵਾਰੀ ਯਾਦ ਵੀ ਆ ਜਾਂਦੀ ਹੈ।
ਹੂੰ ਹਾਂ
ਕਹਿੰਦੇ ਵੀ ਪ੍ਰਕਾਸ਼ ਸਿੰਘ ਬਾਦਲ ਕਿਰਾਂ ਬਹੁਤ ਬਿਮਾਰ ਹੋ ਗਿਆ, ਉਹਨਾਂ ਦਾ ਪਤਾ ਲੈਣ ਤਲਵੰਡੀ ਤੋਂ ਟੋੜਾ ਸਾਹਿਬ ਆ ਗਏ, ਟੋੜਾ ਸਾਹਿਬ ਥੋੜੇ ਵੱਖਰੇ ਵੱਖਰੇ ਸੀ।
ਜੀ। ਹਾਂ।
ਉਹਨਾਂ ਦੇ ਪਿੱਛੇ ਉਹ ਪੁੱਛਣ ਗਏ ਬਈ ਹਾਲ ਚਾਲ ਪੁੱਛਣਾ, ਉਹਨਾਂ ਨੇ ਪੁੱਛਣਾ ਹੀ ਹੁੰਦਾ ਅਗਲਿਆਂ ਨੇ ਵੀ ਇਹ ਪੁੱਛਣਾ।
ਹੂੰ
ਉਹ ਕਹਿੰਦਾ ਹਾਲ ਚਾਲ ਕਾਹਨੂੰ ਪੁੱਛਣਾ, ਸਾਲੇ ਦੇਖਣ ਆਏ ਸੀ ਵੀ ਇਹ ਕਦੋਂ ਕੁ ਮਰਦਾ ਹੈ।
ਹੂੰ
ਮੈਨੂੰ ਲੱਗਦਾ ਵੀ ਆਗੂਆਂ ਨੂੰ ਜਿਹੜਾ ਇਹ ਤਾਲਮੇਲ 'ਚ ਉਹਨਾਂ ਦੀਆਂ ਮੀਟਿੰਗਾਂ ਲੇਟ ਜਾ ਕਰਕੇ ਇਹ ਤਾਂ ਨਹੀਂ ਵੇਖਦੇ ਵੀ ਡੱਲੇਵਾਲ ਸਾਹਿਬ ਹਜੇ ਕਿੰਨੇ ਕੁ ਦਿਨ ਕੱਟੂਗਾ।
ਹੂੰ ਹੂੰ
ਤਾਂ ਸਥਿਤੀ ਹੈਗੀ ਜਿਹੜੀ ਸਰਕਾਰ ਦੇ ਖਿਲਾਫ ਅਸੀਂ ਲੜ ਰਹੇ ਹਾਂ।
ਹੂੰ
ਰੌਲਾ ਸਿਹਤ ਦਾ ਨਹੀਂ, ਸਿਹਤ ਕੋਈ ਅਚਾਨਕ ਤਾਂ ਵਿਗੜੀ ਨਹੀਂ।
ਹੂੰ
ਅਸੀਂ ਫੈਸਲਾ ਕੀਤਾ, ਡੱਲੇਵਾਲ ਸਾਹਿਬ ਮਰਨ ਵਰਤ ਤੇ ਬੈਠੇ, ਪਰ ਬੈਠੇ ਕਿਸੇ।
ਹੂੰ। ਪਰ ਇਹ ਵੀ ਐਂ ਹੋਇਆਗਾ, ਅੱਗੇ ਜਿੰਨੇ ਵਾਰੀ ਡੱਲੇਵਾਲ ਸਾਹਿਬ ਬੈਠੇ ਆ, ਹਫ਼ਤੇ ਤੋਂ ਜ਼ਿਆਦਾ ਬੈਠੇ ਨਹੀਂ, ਹੁਣ ਜ਼ਿਆਦਾ ਲੰਮਾ ਸਮਾਂ ਲੈ ਗਏ।
ਹਾਂ, ਉਹ 13 14 ਦਿਨ ਤੱਕ ਬੈਠਦੇ ਰਹੇ ਆ, 12 ਦਿਨ, 11 ਦਿਨ, 9 ਦਿਨ ਮਸਲੇ ਹੱਲ ਹੁੰਦੇ ਰਹੇ ਆ।
ਹਾਂ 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 ਹਾਂਜੀ ਹਾਂ
ਐਤਕੀ ਦੇਖੋ, ਐਤਕੀ ਟੱਕਰ ਵੀ ਉਹ ਸਰਕਾਰ ਨਾਲ ਹੈ, ਬੀਜੇਪੀ ਨਾਲ।
ਜੀ।
ਬੀਜੇਪੀ ਤੋਂ ਮੈਨੂੰ ਲੱਗਦਾ ਕੋਈ ਆਸ ਨਹੀਂ।
ਹੂੰ
ਹੋ ਸਕਦਾ ਬੀਜੇਪੀ ਨੇ ਮਨ ਬਣਾ ਲਿਆ ਹੋਵੇ ਕਿ ਬੜਾ ਸੌਖਾ ਹੈ, ਜੇ ਕੋਈ ਆਪ ਦੀ ਆਪ ਹੀ ਮਰਦਾ ਹੈ, ਸਾਨੂੰ ਕੁਝ ਵੀ ਨਾ ਕਰਨਾ ਪਵੇ।
ਹੂੰ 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 ਹਾਂ
ਇਹ ਉਹਨਾਂ ਦੇ ਕਿਉਂਕਿ ਆਰਐਸਐਸ ਬੈਠੀ ਹੈ ਜਿਹੜੀ, ਕੋਈ ਇਹਨਾਂ ਨੂੰ ਨੀਤੀ ਘਾੜਾ ਜਿਹੜਾ ਉਹ ਪਿੱਛੇ ਕਰ ਸਕਦੇ ਆ।
ਹੂੰ
ਪਰ ਇਹ ਭੁਲੇਖੇ 'ਚ ਨਾ ਰਹੇ ਸਰਕਾਰ, ਚਾਹੇ ਉਹ ਸਟੇਟ ਦੀ ਹੈ, ਚਾਹੇ ਉਹ ਕੇਂਦਰ ਦੀ ਹੈ, ਚਾਹੇ ਉਹ ਹਰਿਆਣੇ ਵਾਲੇ ਆ, ਜਿਹੜਾ ਉਹ ਸਿਰ ਲੱਗੂਗਾ ਬਹੁਤ ਮਹਿੰਗਾ ਪਊਗਾ।
ਹੂੰ ਹੂੰ। ਹਾਂ, ਇੱਕ ਮੈਂ ਲਾਸਟ ਸਵਾਲ ਆ, ਮੁੱਖ ਮੰਤਰੀ ਜਿਹੜੇ ਪੰਜਾਬ ਦੇ ਨੇ ਭਗਵੰਤ ਮਾਨ, ਪੰਜਾਬ ਸਰਕਾਰ, ਉਹਦਾ ਕਿਹੋ ਜਿਹਾ ਰਵੱਈਆ ਤੁਸੀਂ ਦੇਖ ਰਹੇ ਹੋ? ਹਾਂ ਠੀਕ ਆ, ਤੁਹਾਡਾ ਸਿੱਧਾ ਸੈਂਟਰ ਦੇ ਨਾਲ ਆ, ਪਰ ਉਹਦਾ ਰਵੱਈਆ ਕੀ ਆ? ਜਿਵੇਂ ਉਹ ਅੱਗੇ 6 ਮੀਟਿੰਗਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਮੈਂ ਵਿਚਾਲੇ ਬਹਿ ਗਿਆ, ਮੈਂ ਵਿਚੋਲਾ ਬਣ ਗਿਆ, ਹੁਣ ਤੁਹਾਨੂੰ ਕਿੱਥੇ ਲੱਗ ਰਿਹਾ ਵੀ ਜਿਹੜਾ ਵਿਚੋਲੇ ਵਾਲਾ ਰੋਲ ਸੀ ਕੀ ਉਹ ਖਤਮ ਹੋ ਗਿਆ, ਕਿ ਉਹਨਾਂ ਨੇ ਵੀ ਹੱਥ ਖੜੇ ਕਰਤੇ ਵੀ ਨਾ ਇਹ ਮੰਨ ਰਹੇ ਆ ਨਾ ਉਹ ਮੰਨ ਰਹੇ ਆ, ਜਾਂ ਕੁਛ ਹੋਰ ਆ ਮਿਲੀ ਭੁਗਤ ਆ?
ਵੇਖੋ, ਜਿਹੜੀ ਤੁਸੀਂ ਸਵਾਲ ਕੀਤਾ ਨਾ ਰਤਨ ਬਈ ਲੜਾਈ ਸਾਡੀ ਕੇਂਦਰ ਨਾਲ ਆ, ਵਾਕਿਆ ਠੀਕ ਹੈ ਕੇਂਦਰ ਨਾਲ ਆ, ਕੇਂਦਰ ਨਾਲ ਹੀ ਛੱਡ ਕੇ ਆਏ ਆ।
ਜੀ ਹਾਂ
ਨਾ ਤਾਂ ਸਾਡਾ ਇਸ਼ੂ ਹਰਿਆਣੇ ਨਾਲ ਆ, ਨਾ ਸਾਡਾ ਪੰਜਾਬ ਨਾਲ ਹੈ।
ਜੀ ਜੀ
ਹਰਿਆਣੇ ਨਾਲ ਤਾਂ ਸਾਡਾ ਸਿਰਫ ਇੱਕ ਇਸ਼ੂ ਤੇ ਰੱਟਾ ਹੈ ਕਿ ਸਾਡਾ ਸ਼ੁਭਕਰਨ ਉਹਨੇ ਗੋਲੀ ਨਾਲ ਮਾਰਿਆ, ਸ਼ਹੀਦ ਕੀਤਾ।
ਹਾਂ ਜੀ ਜੀ ਜੀ
ਪੰਜਾਬ ਸਰਕਾਰ ਨੇ ਵੀ ਲੱਤ ਵਿੱਚ ਫਸਾ ਲਈ, ਉਹਦੇ ਵਿੱਚ ਲਿਆਂਦਾ ਉਹਨਾਂ ਨੇ, ਪਿੱਛੇ ਨਹੀਂ ਰਹੇ।
ਹੂੰ
26 ਤਰੀਕ ਨੂੰ ਇੱਥੋਂ ਮੋਰਚੇ ਚੋਂ ਡੱਲੇਵਾਲ ਸਾਹਿਬ ਨੂੰ ਗ੍ਰਿਫਤਾਰ ਚੱਕ ਕੇ ਕਰਕੇ ਹਸਪੀਟਲ ਜਾਣਾ, ਇਹ ਕੀ ਮਜਬੂਰੀ ਸੀ?
ਹੂੰ
ਇਹ ਉਹਨਾਂ ਦੀ ਜਾਂ ਤਾਂ ਪ੍ਰੈਸ਼ਰ ਸੀਗਾ ਜਾਂ ਮੁੱਖ ਮੰਤਰੀ ਨੇ ਅਮਿਤ ਸ਼ਾਹ ਦੀ ਦੋਸਤੀ ਨਿਭਾਈ ਹੈ।
ਜੀ ਹੂੰ
ਉਹ ਹਜੇ ਤੱਕ ਸਪਸ਼ਟ ਨਹੀਂ ਕਰਿਆ ਸਟੇਟ ਸਰਕਾਰ ਨੇ, ਕਰਨਾ ਚਾਹੀਦਾ ਸੀਗਾ ਕਿ ਅਸੀਂ ਨਹੀਂ ਗ੍ਰਿਫਤਾਰ ਕੀਤਾ ਜਾਂ ਕਿਉਂ ਕੀਤਾ।
ਹੂੰ ਹਾਂ
ਇਹ ਜਿਹੜੀ ਸਾਫ਼ ਹੈ ਅੰਦਰਲੀ ਗੱਲ ਉਹਨਾਂ ਦੀ।
ਹੂੰ
ਮੈਨੂੰ ਲੱਗਦਾ ਵੀ ਰਾਤ ਸਾਡੇ ਜਿਹੜੇ ਪਹਿਰੇ ਤੇ ਸੀਗੇ ਕੱਲ੍ਹ ਦੇ, ਇਹ ਚੱਕਰ ਬਣ ਰਿਹਾ ਵੀ ਚਾਰ ਗੱਡੀਆਂ ਇੱਧਰੋਂ ਆ ਰਹੀਆਂ, ਚਾਰ ਇੱਧਰੋਂ ਆ ਰਹੀਆਂ, ਚਾਰ ਇੱਧਰੋਂ ਆ ਰਹੀਆਂ, ਸਾਰੇ ਸਾਡੇ ਜਿੰਨੇ ਵੀ ਵਲੰਟੀਅਰ ਆ ਸੌਏ ਨਹੀਂ।
ਹੂੰ ਹੂੰ
ਤਾਂ ਇਸ ਹਾਲਾਤ ਦੇ ਵਿੱਚੋਂ ਹਜੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਹਜੇ ਕੀ ਸਟੇਟਾਂ ਦੀ ਨੀਤੀ ਹੈ, ਕੀ ਅੰਦਰ ਖਾਤੇ ਰਲੇ ਵੇ ਆ, ਸਾਨੂੰ ਪੂਰਾ ਸ਼ੱਕ ਦੇ ਘੇਰੇ ਦੇ ਵਿੱਚ ਹੈਗੇ ਆ ਪੰਜਾਬ ਸਰਕਾਰ।
ਹੂੰ ਮਤਲਬ ਉਹ ਕੋਈ ਉਵੇਂ ਦਿਲਚਸਪੀ ਨਹੀਂ ਦਿਖਾ ਰਹੇ। ਉਹ ਕੋਈ ਰਾਬਤਾ ਕਰਵਾਇਆ ਕਿਸੇ ਅਫਸਰ ਦੇ ਥਰੂ ਜਾਂ ਕਿਵੇਂ ਉਵੇਂ ਜਿਵੇਂ ਅੱਗੇ ਚੱਲਦਾ ਹੈਗਾ?
ਹਾਂ, ਨਹੀਂ, ਹਜੇ ਸਾਨੂੰ ਇੱਕ ਮੈਸੇਜ ਆਉਣਾ ਨਹੀਂ ਆਇਆ, ਨਾ ਤਾਲਮੇਲ ਸਾਨੂੰ।
ਹੂੰ ਨਹੀਂ, ਮਤਲਬ ਉਹ ਫੋਨ ਵਾਲਾ ਮੈਸੇਜ ਵੀ ਨਹੀਂ ਆਇਆ ਕਿ ਕੁਛ ਕਿਵੇਂ?
ਮੈਂ ਨਹੀਂ, ਕੋਈ ਸਾਨੂੰ ਨਹੀਂ ਕੁਛ ਵੀ ਅੰਦਰੋਂ ਵੀ ਅਸੀਂ ਕੀ ਕਰ ਰਹੇ ਹਾਂ ਜਾਂ ਸਾਡੇ ਤੇ ਤੁਸੀਂ ਸਵਾਲ ਕਰ ਰਹੇ ਹੋ ਵੀ ਸਾਡਾ ਕੋਈ ਰੋਲ ਨਹੀਂ, ਸਪਸ਼ਟ ਨਹੀਂ ਉਹਨਾਂ ਨੇ ਆਪਦਾ ਇਹ ਕੀਤੀ।
ਕੋਈ ਨਹੀਂ। ਹੂੰ ਹੂੰ
ਤਾਂ ਸਿਰਫ ਇਕੱਲਾ ਡਾਕਟਰਾਂ ਵਾਲਾ ਇਸ਼ੂ ਆਇਆ ਸੀਗਾ, ਜਿਹੜੀ ਅਸੀਂ ਪਰਸੋਂ ਸਵਾਲ ਕੀਤਾ ਸੀ ਵੀ ਤੁਹਾਨੂੰ ਲਗਾਤਾਰ 15 ਦਿਨ ਹੋ ਗਏ ਚੈੱਕਅਪ ਕਰਨ ਨੂੰ, ਉਹਦੀ ਜਿਹੜੀ ਰਿਪੋਰਟ ਹੈ ਜਨਤਕ ਕਰੋ, ਸਵੈਮਾਨ ਦੀ ਟੀਮ ਜਨਤਕ ਕਰ, ਤੁਸੀਂ ਕਿਉਂ ਨਹੀਂ ਕਰਦੇ?
ਹੂੰ ਹਾਂ ਹਾਂ ਹਾਂ
ਤਾਂ ਉਹ ਉਹਨਾਂ ਨੇ ਦਿੱਕਤ ਕਹੀ ਵੀ ਨਹੀਂ ਨਹੀਂ ਨਹੀਂ, ਉਹਨਾਂ ਨੇ ਪ੍ਰਚਾਰ ਇਹ ਕਰਤਾ ਵੀ ਕਿਸਾਨਾਂ ਨੇ ਮਨਾ ਕਰਤਾ ਜੀ, ਡੱਲੇਵਾਲ ਸਾਹਿਬ ਦੇ ਡਾਕਟਰ ਦੀ ਟੀਮ ਨੇੜੇ ਨਹੀਂ ਜਾਣ ਦਿੱਤੀ। ਉਹ ਚਲਾਉਣ ਦੀ ਕੋਸ਼ਿਸ਼ ਕੀਤੀ, ਪਰ ਜੋ ਸਾਨੂੰ ਪਤਾ ਕਿ ਨਾਲ ਦੀ ਨਾਲ ਅਸੀਂ ਉਹ ਕਲੀਅਰ ਕੀਤਾ ਵੀ ਨਹੀਂ, ਅਸੀਂ ਰਿਪੋਰਟ ਮੰਗੀ ਉਹਨਾਂ ਤੋਂ, ਜਨਤਕ ਕਰ ਦਿਓ।
ਹੂੰ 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 ਹੂੰ
ਕੱਲ੍ਹ ਉਹਨਾਂ ਨੇ ਕੀਤੀ ਜਨਤਕ, ਜਿਹੜੀਆਂ ਰਿਪੋਰਟਾਂ ਜਿੰਨੀਆਂ ਲੈਤੀਆਂ ਇੱਥੇ ਮੀਡੀਆ ਰਾਹੀਂ ਉਹਨਾਂ ਨੇ ਜਨਤਕ ਕਰਤੀਆਂ।
ਹਾਂ, ਦੋਨੇ ਰਿਪੋਰਟਾਂ ਮਿਲ ਰਹੀਆਂ।
ਤਾਂ ਹਾਂ, ਦੋਨੋਂ ਰਿਪੋਰਟਾਂ ਸੇਮ ਆ ਉਹਨਾਂ ਦੀ ਮਿਲਦੀ, ਉਹੀ ਸਵੈਮਾਨ ਦੀ ਟੀਮ ਦੀ, ਉਹੀ ਸਰਕਾਰੀ ਟੀਮ ਦੀ ਹੈ।
ਹੂੰ ਹੂੰ ਜੀ।
ਤਾਂ ਉਹ ਆਈ ਹੈ ਲੋਕਾਂ ਦੇ ਸਾਹਮਣੇ। ਮੈਂ ਆਖਿਆ ਵੀ ਜੋ ਲੋਕਾਂ ਦੇ ਸਾਹਮਣੇ ਆਉਣੀ ਚਾਹੀਦੀ ਹੈ ਉਹ ਆ ਗਈ ਹੈ, ਪਰ ਉਹਦੇ ਵਿੱਚ ਵੀ ਹਜੇ ਕੋਈ ਇੰਨਾ ਨਹੀਂ ਸੀਗਾ ਵੀ ਦੱਬ ਕੇ ਰੱਖਣਾ 10 ਦਿਨ 15 ਦਿਨ।
ਹੂੰ ਹੂੰ
ਫਿਰ ਕੱਲ੍ਹ ਉਹਨਾਂ ਦੀ ਜਿਹੜੀ ਮੰਤਰੀ ਦੀ ਸਿਹਤ ਮੰਤਰੀ ਹੈ, ਉਹਦਾ ਇਹਨਾਂ ਨੂੰ ਹਦਾਇਤ ਆਈ।
ਹੂੰ
ਉਹ ਸਾਨੂੰ ਡਾਕਟਰਾਂ ਨੇ ਕਿਹਾ ਵੀ ਸਾਨੂੰ ਉਹਨਾਂ ਨੇ ਭੇਜਿਆ, ਜੋ ਉਹਨਾਂ ਨੇ ਕਿਹਾ ਅਸੀਂ ਉਹਨਾਂ ਦੇ ਹਦਾਇਤਾਂ ਦੇ ਮੁਤਾਬਕ ਤੁਹਾਡੇ ਕੋਲੇ ਆਏ ਹਾਂ। ਹੁਣ ਅਸੀਂ ਸਾਨੂੰ ਕੋਈ ਜਨਤਕ ਕਰਨ 'ਚ ਕੋਈ ਗਿਲਾ ਨਹੀਂ, ਅਸੀਂ ਕਰ ਦਿਆਂਗੇ।
ਜੀ। ਤੇ ਇਹ ਸਪਸ਼ਟ ਆ, ਨਾ ਕੇਂਦਰ ਨਾ ਪੰਜਾਬ ਤੇ ਨਾ ਹੀ ਹੋਰ ਜਥੇਬੰਦੀਆਂ ਨਾਲ ਤੁਹਾਡਾ ਕੋਈ ਹਜੇ ਤਾਲਮੇਲ, ਕੋਈ ਗੱਲਬਾਤ ਨਹੀਂ ਸ਼ੁਰੂ ਹੋਈ, ਇਹ ਸਪਸ਼ਟ ਆ ਨਾ?
ਵੇਖੋ, ਸਾਫ਼ ਹੈ, ਚਾਹੇ ਉਹ ਜਥੇਬੰਦੀਆਂ ਹਰਿਆਣੇ ਦੀਆਂ ਚਾਹੇ ਉੱਧਰ ਦੀਆਂ, ਸਾਡੇ ਨਾਲ ਜਿਹੜੀ ਬੈਠ ਕੇ ਮੀਟਿੰਗ ਕਰਨੀ ਹੁੰਦੀ ਵੀ ਅੱਗੇ ਕੀ ਕਰੀਏ, ਨਹੀਂ ਹੋਈ।
ਹੂੰ ਹਾਂ ਹਾਂ ਨਹੀਂ ਹੋਈ।
ਹਾਲ ਚਾਲ ਪੁੱਛਣ ਤੇ ਜਿਹੜੇ ਮੈਸੇਜ ਆ ਰਹੇ ਆ ਉਹ ਵੀ ਸਾਨੂੰ ਮੀਡੀਆ ਰਾਹੀਂ ਆ ਰਹੇ, ਸਾਨੂੰ ਸਿੱਧਾ ਕਿਸੇ ਨੇ ਕਹਿਣਾ ਹੋਣਾ ਵੀ ਅਸੀਂ ਆ ਰਹੇ ਹਾਂ, ਇਹ ਕੋਈ ਨਹੀਂ।
ਹਾਂ। ਹੂੰ ਹੂੰ
ਕੱਲ੍ਹ ਵੀ 5-7 ਜਥੇਬੰਦੀਆਂ ਆਪਣੇ ਪੰਜਾਬ ਚੋਂ ਆਈਆਂ, ਹਰਿਆਣੇ ਚੋਂ ਆਈਆਂ, ਅੱਜ ਵੀ ਉਮੀਦ ਆ ਹੋਰ ਵੀ ਆ ਰਹੀਆਂ।
ਹੂੰ ਹਾਂ, ਰਕੇਸ਼ ਟਿਕੈਤ ਦਾ ਹੈਗਾ ਕੋਈ?
ਪਰ ਹਾਂ, ਉਹਨਾਂ ਦਾ ਬਿਆਨ ਜਦੋਂ ਪੜ੍ਹਦੇ ਹਾਂ ਉੱਧਰੋਂ ਆ ਰਿਹਾ, ਪਰ ਸਾਡੇ ਨਾਲ ਤਾਲਮੇਲ ਕਰਕੇ ਜਾਂ ਉਹ ਬੈਠ ਕੇ ਕੋਈ ਮੀਟਿੰਗ ਦੀ ਉਹਨਾਂ ਦੀ ਇੱਛਾ ਹੋਵੇ, ਨਹੀਂ, ਇਹ ਜਿਹਾ ਹੋਇਆ।
ਹੂੰ ਲੱਗਦਾ ਰਕੇਸ਼ ਟਿਕੈਤ ਵਿੱਚ ਪੈ ਕੇ ਮਾਮਲਾ ਸੁਲਝਾ ਦੇਣਗੇ, ਮਤਲਬ ਉਵੇਂ?
ਵੇਖੋ, ਇਹ ਇਸ਼ੂ ਵੱਡਾ ਹੈ, ਇਕੱਠੇ ਰਹੇ ਹਾਂ ਅਸੀਂ ਸਾਰੇ,
ਹੂੰ ਹੂੰ
ਤਾਂ ਬਹੁਤ ਹਜੇ ਉਹ ਗੱਲ ਠੀਕ ਨਹੀਂ। ਚਲੋ ਹਾਲ ਚਾਲ ਪੁੱਛਣ ਆਇਆ, ਜੀ ਆਇਆਂ ਨੂੰ।
ਨਹੀਂ ਨਹੀਂ, ਮਤਲਬ ਮੇਰਾ ਇਹ ਪੁੱਛਣ ਦਾ ਸਵਾਲ ਆ ਵੀ ਜਦੋਂ ਹੁਣ ਵੀ ਤੁਸੀਂ ਗੱਲ ਕਰਦੇ ਹੋ, ਤੁਸੀਂ ਹੁਣ ਫੇਰ ਕਹਤਾ ਵੀ ਮਾਮਲਾ ਵੱਡਾ, ਮਤਲਬ ਤੁਸੀਂ ਇੱਕ ਸਿੱਧੂਪੁਰ ਜਥੇਬੰਦੀ ਨੇ ਇੱਕ ਸਪਸ਼ਟ ਲਾਈਨ ਖਿੱਚੀ ਵੀ ਆ, ਕਰੜੀ ਲਾਈਨ ਖਿੱਚੀ ਵੀ ਆ ਇਸ ਗੱਲ ਤੇ।
ਪਰ ਦੇਖੋ, ਇੱਕ ਨਹੀਂ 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 ਨਹੀਂ, ਲਖੀਮਪੁਰ ਖੀਰੀ ਵਾਲੀ
ਹੂੰ
ਘਟਨਾ ਉਸ ਆਗੂ ਨਾਲ ਜੁੜਦੀ ਹੈ।
ਹੂੰ
ਅਸੀਂ ਸਾਰੇ ਕਹਿ ਰਹੇ ਹਾਂ ਵੀ ਉਹ ਹਜੇ ਤੱਕ ਉਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਿਆ।
ਹੂੰ ਹਾਂ
ਅਸੀਂ ਇਕੱਠੇ ਸੀਗੇ, ਉਹ ਇਸ਼ੂ ਹੈ, ਅਸੀਂ ਉਹ 'ਤੇ ਲੜ ਰਹੇ ਹਾਂ।
ਹੂੰ ਜੀ।
ਅਸੀਂ ਤਾਂ ਬੇਨਤੀ ਵੀ ਕਰਾਂਗੇ, ਟਿਕੈਤ ਸਾਹਿਬ ਨੂੰ ਵੀ ਬੇਨਤੀ ਕਰਾਂਗੇ, ਇਸ ਮੋਰਚੇ 'ਤੇ ਜਦੋਂ ਲੜ ਰਹੇ ਹਾਂ ਇਕੱਠੇ ਹੋ ਕੇ ਯੂਪੀ ਦੇ ਵਿੱਚੋਂ ਵੀ ਕਰੀਏ, ਦੂਜੀਆਂ ਸਟੇਟਾਂ 'ਚੋਂ ਵੀ ਕਰੀਏ, ਅਸੀਂ ਇਕੱਠੇ ਹੋ ਕੇ ਮੰਗਾਂ ਮਨਵਾ ਲਈਏ।
ਹੂੰ ਜੀ ਜੀ
ਇਹ ਇਸ ਵੱਲ ਉਹਨਾਂ ਨੂੰ ਕਦਮ ਵਧਾਉਣਾ ਚਾਹੀਦਾ।
ਜੀ, ਧੰਨਵਾਦ ਜੀ। ਸੋ ਇਹ ਸੀ ਕਾਕਾ ਕੋਟੜਾ ਜੀ, ਸਿੱਧੂਪੁਰ ਜਥੇਬੰਦੀ ਦੇ ਕਿਸਾਨ ਆਗੂ ਨੇ। ਸੋ ਇਹ ਕਈ ਲਾਈਨਾਂ, ਕਈ ਗੱਲਾਂ ਸਪਸ਼ਟ ਆ, ਪਰ ਇੱਕ ਲਾਈਨ ਇਹ ਵੀ ਸਪਸ਼ਟ ਆ ਇਹ ਅੰਦੋਲਨ ਦੇ ਵਿੱਚ ਵੀ ਜਿਹੜਾ ਪਹਿਲਾ ਅੰਦੋਲਨ ਸੀ ਉਹਦੇ ਨਾਲੋਂ ਬਹੁਤ ਜ਼ਿਆਦਾ ਸੀਰੀਅਸ ਆ। ਜਿਵੇਂ ਅਸੀਂ ਸ਼ੁਭਕਰਨ ਟਾਈਮ ਵੀ ਬੋਲਦੇ ਰਹੇ ਆ ਤੇ ਹੁਣ ਵੀ ਅੱਜ ਵੀ ਇਹ ਆ, ਇਹ ਜਥੇਬੰਦੀਆਂ ਦੇ ਆਗੂ ਵੀ ਸਮਝ ਰਹੇ ਆ, ਜਿਹੜੇ ਇਹਨਾਂ ਦੇ ਨਾਲ ਨਹੀਂ ਆਏ ਉਹ ਵੀ ਗੱਲ ਸਮਝ ਰਹੇ ਆ। ਪਰ ਇਹ ਬਹੁਤ ਚਿੰਤਾ ਦਾ ਵਿਸ਼ਾ ਹੈਗਾ ਵੀ ਇੱਕ ਬੰਦਾ 18 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਾ ਹੈਗਾ, ਨਾ ਸਟੇਟ ਨੇ, ਨਾ ਸੈਂਟਰ ਨੇ, ਨਾ ਹੋਰ ਜਥੇਬੰਦੀਆਂ ਨੇ ਉਵੇਂ ਬੈਠ ਕੇ ਵਾਲੀ ਗੱਲ ਲਿਖਤੀ ਗੱਲ ਕਿਸੇ ਵੱਲੋਂ ਉਹ ਕੋਈ ਜੀ ਨਹੀਂ ਖੋਲੀ ਗਈ। ਹਾਂ, ਇਹ ਆ ਵੀ ਇਹ ਵੀ ਸਪਸ਼ਟ ਤੌਰ ਦੇ ਉੱਤੇ ਦਿਖ ਰਿਹਾ ਹੈਗਾ ਵੀ ਲਾਈਨ ਬਹੁਤ ਸਾਰੀਆਂ ਜਥੇਬੰਦੀਆਂ ਨੇ ਇੱਕ ਦੂਜੇ ਖਿਲਾਫ ਉਹੋ ਜਿਹੀ ਖਿੱਚੀ ਹੋਈ ਆ। ਹਾਲਾਂਕਿ ਮਸਲੇ ਕਿਤੇ ਨਾ ਕਿਤੇ ਉਹਨਾਂ ਦਾ ਵੀ ਕਿਸਾਨੀ ਬਚਾਉਣਾਗਾ, ਇਹਨਾਂ ਦਾ ਵੀ ਕਿਸਾਨੀ ਬਚਾਉਣਾਗਾ। ਉਮੀਦ ਕਰਦੇ ਹਾਂ ਵੀ ਆਉਣ ਵਾਲੇ ਦਿਨ ਕੁਛ ਸੁਖਾਵੇਂ ਹੋਣਗੇ, ਕਿਸਾਨੀ ਵਾਸਤੇ ਕੋਈ ਚੰਗੀ ਖਬਰ ਮਿਲੂਗੀ। ਪਰ ਜੇ ਮੈਂ ਤੁਹਾਨੂੰ ਜਾਂਦੇ ਜਾਂਦੇ ਇਹ ਅਪਡੇਟ ਦੇ ਦਾਂ ਵੀ ਡੱਲੇਵਾਲ ਸਾਹਿਬ ਦਾ ਲਗਾਤਾਰ ਜਿਹੜਾ ਭਾਰ ਆ ਉਹ ਲਗਾਤਾਰ ਘਟ ਰਿਹਾ ਹੈਗਾ ਤੇ ਜਿਹੜਾ ਉਹਨਾਂ ਦਾ ਬੀਪੀ ਆ ਉਹ ਅਪ ਡਾਊਨ ਜਾ ਰਿਹਾ ਹੈਗਾ। ਜਿਵੇਂ ਕੱਲ ਵੀ ਇਹ ਅਪਡੇਟ ਆਈ ਸੀਗੀ ਵੀ ਕਿਸੇ ਵਕਤ ਵੀ ਹਾਰਟ ਅਟੈਕ ਜਾਂ ਕੋਈ ਹੋਰ ਵੱਡੀ ਸਮੱਸਿਆ ਆ ਸਕਦੀ ਹੈ। ਅਸੀਂ ਲਗਾਤਾਰ ਖਨੌਰੀ ਤੋਂ ਤੁਹਾਡੇ ਨਾਲ ਬਣੇ ਰਹਾਂਗੇ, ਤੁਹਾਨੂੰ ਗਰਾਊਂਡ ਜ਼ੀਰੋ ਦੀ ਰਿਪੋਰਟ ਦਿੰਦੇ ਰਹਾਂਗੇ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਧੰਨਵਾਦ।